ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਨੰਬਰ ਇੱਕ, ਜਿਨ੍ਹਾਂ ਲੋਕਾਂ ਵਿੱਚ ਖੂਨ ਦੀ ਕਮੀ ਹੋਵੇ, ਯੂਰਿਨ ਇਨਫੈਕਸ਼ਨ ਹੋਵੇ ਜਾਂ ਫਿਰ ਪੈਰਾਂ ਉੱਪਰ ਸੋਜ ਆ ਗਈ ਹੋਵੇ, ਇਹਨਾਂ ਲੋਕਾਂ ਨੂੰ ਸਵੇਰੇ ਸ਼ਾਮ ਧਨੀਏ ਦੇ ਲੱਡੂ ਬਣਾ ਕੇ ਖਾ ਲੈਣਾ ਚਾਹੀਦਾ ਹੈ। ਨੰਬਰ ਦੋ, ਹਰ ਰੋਜ਼ ਰਾਤ ਨੂੰ ਪੈਰਾਂ ਦੀ ਪੈਰਾਂ ਦੀਆਂ ਮਾਲਿਸ਼ ਕਰਨ ਨਾਲ ਬਿਮਾਰੀਆਂ ਦੂਰ ਰਹਿੰਦੀਆਂ ਹਨ। ਨੰਬਰ ਤਿੰਨ, ਗਰਭਵਤੀ ਔਰਤਾਂ ਨੂੰ ਇੱਕ ਤੋਂ ਦੋ ਵਜੇ ਦੇ ਵਿੱਚ ਦਹੀਂ ਜ਼ਰੂਰ ਖਾਣਾ ਚਾਹੀਦਾ ਹੈ। ਇਸ ਨਾਲ ਬੱਚੇ ਦਿਮਾਗ ਤੇਜ਼ ਹੁੰਦਾ ਹੈ, ਜਿਸ ਕਰਕੇ ਤੁਸੀਂ ਜੇਕਰ ਤੁਸੀਂ ਗੋਰਾ ਬੱਚਾ ਚਾਹੁੰਦੇ ਹੋ ਤਾਂ ਕੱਚੇ ਨਾਰੀਅਲ ਵਿੱਚ ਮਿਕਸ ਮਿਸਰੀ ਮਿਕਸ ਕਰਕੇ ਪੀਸ ਲਓ। ਇਸ ਨੂੰ ਰੋਜ਼ਾਨਾ ਖਾਲੀ ਪੇਟ ਖਾਣਾ ਸ਼ੁਰੂ ਕਰ ਦਵੋ ਦਵੋ ਤਾਂ ਕੱਚੇ ਨਾਰੀਅਲ ਵਿੱਚ ਮਿਸਰੀ ਮਿਕਸ ਕਰਕੇ ਪੀਸ ਲਓ। ਇਹਨਾਂ ਨੂੰ ਰੋਜ਼ਾਨਾ ਖਾਣਾ ਖਾਲੀ ਪੇਟ ਖਾਣਾ ਸ਼ੁਰੂ ਕਰ ਦਵੋ। ਨੰਬਰ ਦੋ, ਖਾਣਾ ਖਾਣ ਤੋਂ ਬਾਅਦ ਅੱਧਾ ਚਮਚ ਸੌਂਫ ਖਾਓ, ਅੱਖਾਂ ਦੀ ਰੋਸ਼ਨੀ ਵਧਣ ਲੱਗ ਜਾਵੇਗੀ। ਨੰਬਰ ਪੰਜ, ਆਲੂਆਂ ਦੇ ਛਿਲਕਿਆਂ ਨਾਲ ਸੀਸਾ ਚਮਕਣ ਲੱਗ ਜਾਂਦਾ ਹੈ। ਨੰਬਰ ਛੇ, ਜੇਕਰ ਤੁਹਾਡੇ ਪੈਰਾਂ ਵਿੱਚ ਦਰਦ ਹੈ ਤਾਂ ਮੱਝਾਂ ਦੇ ਦੁੱਧ ਵਿੱਚ ਖਜੂਰ ਪਾ ਕੇ ਪੀਣ ਨਾਲ ਦਰਦ ਠੀਕ ਹੋ ਜਾਂਦਾ ਹੈ। ਨੰਬਰ ਸੱਤ, ਰੋਜ਼ਾਨਾ ਸਵੇਰੇ ਗੁੜ ਗਰਮ ਪਾਣੀ ਵਿੱਚ ਮਿਲਾ ਕੇ ਪੀਣ ਨਾਲ ਸਰੀਰ ਵਿੱਚ ਗਰਮਾਹਟ ਵਧਣ ਲੱਗ ਜਾਂਦੀ ਹੈ। ਨੰਬਰ ਅੱਠ, ਜ਼ਿਆਦਾ ਪਾਣੀ ਪੀਣ ਨਾਲ ਇਨਸਾਨ ਤਾਕਤਵਰ ਹੋ ਜਾਂਦਾ ਹੈ। ਨੰਬਰ ਨੌ, ਮੈਨੂੰ ਪਰਖਣ ਤੋਂ ਬਿਹਤਰ ਹੈ ਮੈਨੂੰ ਸਮਝਣ ਦੀ ਕੋਸ਼ਿਸ਼ ਕਰੋ। ਨੰਬਰ ਦਸ, ਜਿਹੜੀਆਂ ਔਰਤਾਂ ਆਪਣੇ ਵਾਲਾਂ ਨੂੰ ਵੇਚ ਦਿੰਦੀਆਂ ਨੇ ਜਾਂ ਫਿਰ ਇੱਧਰ ਉੱਧਰ ਸੁੱਟ ਦਿੰਦੀਆਂ ਨੇ, ਅਜਿਹੀਆਂ ਔਰਤਾਂ ਦੀ ਜ਼ਿੰਦਗੀ ਵਿੱਚ ਮੁਸ਼ਕਿਲਾਂ ਬਿਨਾਂ ਬੁਲਾਏ ਹੀ ਆ ਜਾਂਦੀਆਂ ਹਨ। ਨੰਬਰ ਗਿਆਰਾਂ, ਝੂਠੀ ਮੁਸਕਰਾਹਟ, ਝੂਠਾ ਦਿਖਾਵਾ ਕਦੇ ਵੀ ਬਹੁਤਾ ਚਿਰ ਸਾਥ ਨਹੀਂ ਦਿੰਦੇ। ਨੰਬਰ ਬਾਰਾਂ, ਜਦੋਂ ਵੀ ਘਰੋਂ ਬਾਹਰ ਜਾਂਦੇ ਹੋ ਤਾਂ ਮੂੰਹ ਵਿੱਚ ਮਿੱਠੀ ਚੀਜ਼ ਪਾ ਕੇ ਘਰੋਂ ਬਾਹਰ ਨਿਕਲੋ, ਬਹੁਤ ਚੰਗਾ ਮੰਨਿਆ ਜਾਂਦਾ ਹੈ। ਨੰਬਰ ਤੇਰਾਂ, ਜੇਕਰ ਅਸੀਂ ਦਿਲ ਤੋਂ ਇਹ ਭਾਵਨਾ ਨਹੀਂ ਰੱਖਦੇ ਤਾਂ ਲੋਕ ਬੜੀ ਆਸਾਨੀ ਨਾਲ ਮਹਿਸੂਸ ਕਰ ਲੈਂਦੇ ਨੇ। ਕਹਿਣ ਦਾ ਮਕਸਦ ਹੈ ਇਹ ਹੈ ਕਿ ਅਸਲੀਅਤ ਦਾ ਹੋਣਾ ਦਿਖਾਵੇ ਨਾਲੋਂ ਜ਼ਿਆਦਾ ਜ਼ਰੂਰੀ ਹੈ। ਨੰਬਰ ਚੌਦਾਂ, ਸੱਤ ਸੁਰਖੀਆਂ ਲਾ ਸੱਤ ਸੁੱਕੀਆਂ ਲਾਲ ਮਿਰਚਾਂ ਨੂੰ ਇੱਕ ਰੁਮਾਲ ਵਿੱਚ ਬੰਨ੍ਹ ਕੇ ਉਸ ਜਗ੍ਹਾ 'ਤੇ ਰੱਖ ਦਿਓ ਜਿਸ ਜਗ੍ਹਾ 'ਤੇ ਤੁਸੀਂ ਆਪਣੇ ਗਹਿਣੇ ਰੱਖਦੇ ਹੋ। ਇਸ ਨਾਲ ਤੁਹਾਡੀ ਤਰੱਕੀ ਵਿੱਚ ਕੋਈ ਵੀ ਰੁਕਾਵਟ ਨਹੀਂ ਆਵੇਗੀ। ਨੰਬਰ ਪੰਦਰਾਂ, ਜਦੋਂ ਜਦੋਂ ਵੀ ਮਹਿਸੂਸ ਹੋਇਆ ਕਿ ਮੈਂ ਤੇਰੇ ਲਈ ਖਾਸ ਹਾਂ ਤਾਂ ਤੇਰੀ ਬੇਰੁਖੀ ਨੇ ਇਹ ਸਮਝਾ ਦਿੱਤਾ ਕਿ ਮੈਂ ਝੂਠੀ ਆਸ ਵਿੱਚ ਹਾਂ। ਨੰਬਰ ਸੋਲਾਂ, ਮੰਗਲਵਾਰ ਵਾਲੇ ਦਿਨ ਕਦੇ ਵੀ ਕੋਈ ਨਵਾਂ ਸਮਾਨ ਨਹੀਂ ਖਰੀਦਣਾ ਚਾਹੀਦਾ ਤੇ ਨਾ ਹੀ ਸੁਹਾਗਣਾਂ ਨੂੰ ਆਪਣਾ ਸਮਾਨ ਖਰੀਦਣਾ ਚਾਹੀਦਾ। ਇਸ ਨਾਲ ਪਤੀ ਪਤਨੀ ਵਿੱਚ ਕਲੇਸ਼ ਦਿਨ ਪਰ ਦਿਨ ਵੱਧਦੇ ਹੀ ਹਨ। ਨੰਬਰ ਸਤਾਰਾਂ, ਪਤਾ ਨਹੀਂ ਕਿਉਂ ਲੋਕ ਸੱਚ ਸੁਣਨ ਤੋਂ ਕੰਨੀ ਕਤਰਾਉਂਦੇ ਨੇ, ਸਿਫਤ ਭਾਵੇਂ ਝੂਠੀ ਹੀ ਹੋਵੇ, ਸੁਣ ਕੇ ਖੂਬ ਮੁਸਕਰਾਉਂਦੇ ਨੇ ਲੋਕ। ਨੰਬਰ ਅਠਾਰਾਂ, ਜੇਕਰ ਪਤੀ ਪਤਨੀ ਵਿੱਚ ਰੋਜ਼ਾਨਾ ਲੜਾਈ ਝਗੜੇ ਰਹਿੰਦੇ ਹਨ ਤਾਂ ਰੋਜ਼ਾਨਾ ਆਪਣੇ ਘਰ ਵਿੱਚ ਦੀਪਕ ਜਲਾਓ ਤੇ ਨਾਲ ਹੀ ਲੜਾਈ ਝਗੜੇ ਨਾ ਹੋਣ ਹੋਣੇ ਸਵੇਰੇ ਉਸ ਪਰਮਾਤਮਾ ਅੱਗੇ ਅਰਦਾਸ ਪ੍ਰਾਰਥਨਾ ਜ਼ਰੂਰ ਕਰਿਆ ਕਰੋ। ਨੰਬਰ ਉੱਨੀ, ਕਿਸੇ ਦਾ ਦਿਲ ਦੁਖਾਉਣ ਤੋਂ ਪਹਿਲਾਂ ਇੱਕ ਗੱਲ ਯਾਦ ਰੱਖਿਓ ਕਿ ਇੱਕ ਦਿਲ ਤੁਹਾਡੇ ਕੋਲ ਵੀ ਹੈ। ਨੰਬਰ ਵੀਹ, ਜਦੋਂ ਵੀ ਤੁਹਾਡੇ ਉੱਪਰ ਉਸ ਪਰਮਾਤਮਾ ਦੀ ਕਿਰਪਾ ਹੋਣ ਵਾਲੀ ਹੁੰਦੀ ਹੈ ਤਾਂ ਘਰ ਦੇ ਸਾਰੇ ਮੈਂਬਰਾਂ ਵਿੱਚ ਪਿਆਰ ਵਧਣ ਲੱਗ ਜਾਂਦਾ ਹੈ ਤੇ ਨਾਲ ਹੀ ਉਹਨਾਂ ਦੇ ਖਾਣ ਪੀਣ ਵਿੱਚ ਬਦਲਾਅ ਆਉਣ ਲੱਗ ਜਾਂਦੇ ਹਨ। ਨੰਬਰ ਇੱਕੀ, ਹਾਸੇ ਝੂਠੇ ਹੀ ਹੁੰਦੇ ਨੇ ਜਨਾਬ, ਕਿਸੇ ਨੂੰ ਦੇਖਣ ਦੀ ਬਜਾਏ ਉਸ ਨੂੰ ਸਮਝਣ ਸਮਝਣਾ ਸਿੱਖ ਲਵੋ। ਨੰਬਰ ਬਾਈ, ਸ਼ਨੀਵਾਰ ਵਾਲੇ ਦਿਨ ਪੈਰਾਂ ਦੇ ਨਹੁੰ ਉੱਪਰ ਸਰ੍ਹੋਂ ਦਾ ਤੇਲ ਲਗਾਉਣ ਨਾਲ ਲਗਾਉਣਾ ਸ਼ੁਰੂ ਕਰ ਦਿਓ, ਇਸ ਨਾਲ ਲਾਭ ਮਿਲੇਗਾ। ਅਜਿਹਾ ਇਸ਼ਨਾਨ ਕਰਨ ਤੋਂ ਬਾਅਦ ਕਰੋ, ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਤੇਈ, ਇਸੇ ਲਈ ਹੀ ਕਿਤਾਬ ਨੂੰ ਪਸੰਦ ਕਰਦਾ ਹਾਂ ਮੈਂ। ਉਹ ਟੁੱਟ ਕੇ ਬਿਖਰਨਾ ਪਸੰਦ ਕਰਦੀ ਹੈ ਪਰ ਆਪਣੇ ਲਫ਼ਜ਼ ਕਦੇ ਨਹੀਂ ਬਦਲਦੀ। ਨੰਬਰ ਚੌਵੀ, ਇਨਸਾਨ ਜਦੋਂ ਵੀ ਗਰਭ ਵਿੱਚ ਪਲ ਰਿਹਾ ਹੁੰਦਾ ਹੈ, ਉਸਦੀ ਕਿਸਮਤ ਉਸ ਸਮੇਂ ਹੀ ਲਿਖ ਦਿੱਤੀ ਜਾਂਦੀ ਹੈ। ਇਸ ਲਈ ਕਦੇ ਵੀ ਘਬਰਾਉਣਾ ਨਹੀਂ ਚਾਹੀਦਾ, ਚੰਗੇ ਕਰਮ ਕਰਦੇ ਰਹਿਣਾ ਪਰ ਰਹਿਣਾ ਚਾਹੀਦਾ ਹੈ, ਪਰਮਾਤਮਾ ਤੁਹਾਡਾ ਚੰਗਾ ਹੀ ਕਰੇਗਾ। ਨੰਬਰ ਪੱਚੀ, ਇੰਨੇ ਪਿਆਰ ਨਾਲ ਚਾਹਿਆ ਜਾਵੇ ਤਾਂ ਪੱਥਰ ਵੀ ਸਾਡੇ ਆਪਣੇ ਹੋ ਜਾਂਦੇ ਨੇ, ਪਤਾ ਨਹੀਂ ਇਹ ਮਿੱਟੀ ਦੇ ਇਨਸਾਨ ਇੰਨੇ ਹੰਕਾਰੀ ਕਿਉਂ ਹੁੰਦੇ ਨੇ। ਨੰਬਰ ਛੱਬੀ, ਕਦੇ-ਕਦੇ ਘਰ ਤੋਂ ਬਾਹਰ ਜਾਣ ਸਮੇਂ ਤੁਲਸੀ ਦਾ ਪੱਤਾ ਵੀ ਜ਼ਰੂਰ ਖਾ ਲਿਆ ਕਰੋ, ਇਸ ਨਾਲ ਤੁਹਾਨੂੰ ਐਨਕਾਂ ਹੀ ਸੌਰੀ ਅਨੇਕਾਂ ਹੀ ਲਾਭ ਮਿਲਣਗੇ। ਨੰਬਰ ਸਤਾਈ, ਸਾਡੇ ਦੇਸ਼ ਵਿੱਚ ਅਜਿਹਾ ਕੋਈ ਕਾਰੋਬਾਰ ਨਹੀਂ ਜੋ ਚੱਲੇ ਹੀ ਨਾ। ਜੇਕਰ ਤੁਸੀਂ ਸੱਪ ਵੇਚਣ ਲਈ ਵੀ ਦੁਕਾਨ ਖੋ ਸੌਰੀ ਲਗਾ ਲਵੋਗੇ ਤਾਂ ਚੱਲ ਹੀ ਜਾਵੇਗੀ। ਲੋਕ ਇਹ ਸੋਚ ਕੇ ਖਰੀਦਣਗੇ ਖਰੀਦ ਲੈਣਗੇ ਕਿ ਚਲੋ ਗੁਆਂਢੀਆਂ ਦੇ ਘਰ ਛੱਡਾਂਗੇ। ਨੰਬਰ ਅਠਾਈ, ਜਦੋਂ ਵੀ ਘਰ ਤੋਂ ਬਾਹਰ ਕਿਸੇ ਕੰਮ ਲਈ ਜਾ ਰਹੇ ਹੋ, ਘਰ ਦੇ ਬਾਹਰ ਕਾਲੀ ਮਿਰਚ ਦੇ ਦਾਣੇ ਸੁੱਟ ਦਿਆ ਕਰੋ। ਇਸ ਫਿਰ ਇਹਨਾਂ ਉੱਪਰ ਪੈਰ ਰੱਖ ਕੇ ਘਰੋਂ ਬਾਹਰ ਚਲੇ ਜਾਓ, ਪਰ ਪਿੱਛੇ ਮੁੜ ਕੇ ਨਾ ਦੇਖੋ। ਕੰਮ ਵਿੱਚ ਸਫਲਤਾ ਮਿਲੇਗੀ। ਨੰਬਰ ਉਨੱਤੀ, ਜੋ ਦੂਜਿਆਂ ਦੇ ਚਿਹਰਿਆਂ 'ਤੇ ਮੁਸਕਰਾਨ ਦੇਖਣਾ ਚਾਹੁੰਦਾ ਹੈ, ਰੱਬ ਉਹਨਾਂ ਦੀ ਮੁਸਕਰਾਹਟ ਕਦੇ ਨਹੀਂ ਖੋਹੰਦਾ। ਨੰਬਰ ਤੀਹ, ਕਦੇ ਵੀ ਘਰ ਤੋਂ ਬਾਹਰ ਇਕੱਠੇ ਨਹੀਂ ਜਾਣਾ ਚਾਹੀਦਾ, ਇੱਕ ਦੂਜੇ ਦੇ ਪਿੱਛੇ ਤੁਰ ਤੁਸੀਂ ਜਾ ਸਕਦੇ ਹੋ। ਇਸ ਨਾਲ ਘਰ ਵਿੱਚ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਨੰਬਰ ਇਕੱਤੀ, ਮੇਰਾ ਲੰਬਾ ਸਫ਼ਰ ਇੱਕ ਪਲ ਵਿੱਚ ਬਰਬਾਦ ਹੋ ਗਿਆ, ਜਦੋਂ ਸਾਡੇ ਆਪਣਿਆਂ ਨੇ ਕਿਹਾ, ਦੱਸੋ ਜੀ ਕਿਵੇਂ ਆਉਣਾ ਹੋਇਆ। ਨੰਬਰ ਬੱਤੀ, ਆਪਣੇ ਘਰ ਦੀ ਛੱਤ ਉੱਪਰ ਭੁੱਲ ਕੇ ਵੀ ਅਨਾਜ ਨਹੀਂ ਫਰੋਲਣਾ ਚਾਹੀਦਾ। ਇਸ ਨਾਲ ਘਰ ਦੇ ਇਸ ਇਸ ਨੂੰ ਆਪਣੇ ਘਰ ਦੇ ਹੇਠਲੇ ਵਾਲੀ ਜਗ੍ਹਾ 'ਤੇ ਹੀ ਫਰੋਲਣਾ ਸ਼ੁਭ ਮੰਨਿਆ ਜਾਂਦਾ ਹੈ। ਨੰਬਰ ਤੇਤੀ, ਬੁਰਾ ਸਿਰਫ ਉਨਾ ਹੀ ਕਰੋ ਕਿ ਜਦੋਂ ਖੁਦ ਉੱਪਰ ਬਣ ਆਵੇ ਤਾਂ ਤੁਸੀਂ ਸਹਿ ਸਕੋ। ਸਮਾਂ ਜੇਕਰ ਇੱਕੋ ਜਿਹਾ ਰਹਿੰਦਾ ਤਾਂ ਫਿਰ ਆਪਣਿਆਂ ਦੀ ਪਹਿਚਾਣ ਕਿਵੇਂ ਹੁੰਦੀ। ਨੰਬਰ ਚੌਂਤੀ, ਸ਼ਾਮ ਦੇ ਸਮੇਂ ਕਦੇ ਵੀ ਕਿਸੇ ਨੂੰ ਦੁੱਧ, ਲੱਸੀ, ਨਮਕ, ਪੈਸਾ, ਪਿਆਜ਼ ਮੰਗਣ 'ਤੇ ਵੀ ਨਾ ਦੇਵੋ। ਇਸ ਨਾਲ ਤਰੱਕੀ ਰੁਕ ਜਾਂਦੀ ਹੈ ਤੇ ਨਾਲ ਹੀ ਖੁਸ਼ੀਆਂ ਵੀ ਖਤਮ ਹੋਣ ਲੱਗ ਜਾਂਦੀਆਂ ਹਨ। ਨੰਬਰ ਪੈਂਤੀ, ਦੁਨੀਆ ਦੇ ਸਾਰੇ ਐਸ਼ੋ ਆਰਾਮ ਪੈਸੇ ਨਾਲ ਖਰੀਦ ਲਵੋ, ਬਸ ਸਾਨੂੰ ਇੰਨਾ ਕੁ ਹੀ ਦੱਸ ਦਿਓ ਕਿ ਸਕੂਨ ਵੀ ਖਰੀਦਿਆ। ਨੰਬਰ ਛੱਤੀ, ਜਦੋਂ ਵੀ ਤੁਸੀਂ ਸੌਂਦੇ ਹੋ ਤਾਂ ਉਸੇ ਸਮੇਂ ਆਪਣੇ ਸਰ੍ਹਾਣੇ ਨੂੰ ਪੂਰਬ ਦੇ ਪਾਸੇ ਨੂੰ ਰੱਖਣਾ ਚਾਹੀਦਾ ਹੈ। ਇਸ ਨਾਲ ਇੱਕ ਕੱਚ ਦੀ ਕੌਲੀ ਵਿੱਚ ਨਮਕ ਪਾ ਕੇ ਰੱਖਣਾ ਚਾਹੀਦਾ। ਇਸ ਨਾਲ ਸਾਰੀਆਂ ਬੁਰੀਆਂ ਸ਼ਕਤੀਆਂ ਦਾ ਨਾਸ ਹੁੰਦਾ ਹੈ। ਨੰਬਰ ਸੈਂਤੀ, ਜ਼ਿੰਦਗੀ ਦੇ ਰਾਹਾਂ ਉੱਪਰ ਥੋੜ੍ਹਾ ਸੰਭਲ ਕੇ ਚੱਲੋ, ਕੰਡੇ ਬਹੁਤ ਚੁਭਦੇ ਨੇ, ਕੁਝ ਪੈਰਾਂ ਵਿੱਚ ਤੇ ਕੁਝ ਸੀਨੇ ਵਿੱਚ। ਨੰਬਰ ਅਠੱਤੀ, ਤੁਹਾਨੂੰ ਕਦੇ ਵੀ ਆਪਣੇ ਘਰ ਵਿੱਚ ਸੁੱਕੇ ਪੌਦੇ ਲਗਾ ਕੇ ਨਹੀਂ ਰੱਖਣੇ ਚਾਹੀਦੇ। ਇਸ ਨਾਲ ਘਰ ਵਿੱਚ ਕਲੇਸ਼ ਪਰ ਦਿਨ ਵੱਧਦਾ ਹੀ ਜਾਂਦਾ ਹੈ। ਇਸ ਨੂੰ ਤੁਰੰਤ ਹਟਾ ਦੇਣਾ ਚਾਹੀਦਾ ਹੈ। ਨੰਬਰ ਉਨਤਾਲੀ, ਲੋਕ ਕਹਿੰਦੇ ਕਿ ਅਸੀਂ ਮੁਸਕਰਾਉਂਦੇ ਬਹੁਤ ਹਾਂ ਤੇ ਅਸੀਂ ਥੱਕ ਗਏ ਹਾਂ ਦਰਦਾਂ ਨੂੰ ਲੁਕਾਉਂਦੇ ਲੁਕਾਉਂਦੇ। ਹੁਣ ਨਹੀਂ ਮੈਂ ਕਰਾਂਗਾ ਆਪਣੇ ਦਰਦਾਂ ਨੂੰ ਬਿਆਨ ਕਿਸੇ ਅੱਗੇ, ਜਦੋਂ ਦਰਦ ਨੂੰ ਮੈਂ ਹੀ ਝੱਲਣਾ ਤਾਂ ਡਰਾਮਾ ਕਿਉਂ ਕਰਨਾ। ਨੰਬਰ ਚਾਲੀ, ਜਿਹੜੀਆਂ ਔਰਤਾਂ ਦਾ ਨਾਮ ਪੀ ਅੱਖਰ ਤੋਂ ਪੈਂਦਾ ਹੈ, ਉਹ ਔਰਤਾਂ ਆਪਣੀ ਕਮਾਈ ਦਾ ਖਰਚਾ ਕਰਨਾ ਪਸੰਦ ਕਰਦੀਆਂ ਹਨ। ਨੰਬਰ ਇਕਤਾਲੀ, ਬੰਸਰੀ ਤੋਂ ਸਿੱਖੋ ਜ਼ਿੰਦਗੀ ਜਿਉਣ ਦਾ ਤਰੀਕਾ, ਸੀਨੇ ਵਿੱਚ ਕਿੰਨੇ ਸੇਕ ਨੇ ਫਿਰ ਵੀ ਉਹ ਗੁਣਗੁਣਾਉਂਦੀ ਹੀ ਰਹਿੰਦੀ ਹੈ।
ਹਾਂਜੀ, ਵੀਡੀਓ ਬਣਾਉਣ ਵਿੱਚ, ਲਿਖਣ ਵਿੱਚ ਬਹੁਤ ਗਲਤੀਆਂ ਹੋ ਜਾਂਦੀਆਂ ਨੇ। ਅਸੀਂ ਤੁਹਾਡੇ ਤੋਂ ਹੱਥ ਜੋੜ ਕੇ ਮਾਫੀ ਮੰਗਦੇ ਹਾਂ। ਵੀਡੀਓ ਬਣਾਉਣ ਵਿੱਚ ਬਹੁਤ ਮਿਹਨਤ ਲੱਗਦੀ ਹੈ, ਇਸ ਲਈ ਪਲੀਜ਼ ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ, ਵੱਧ ਤੋਂ ਵੱਧ ਸ਼ੇਅਰ ਵੀ ਕਰਿਆ ਕਰੋ, ਲਾਈਕ ਵੀ ਕਰਿਆ ਕਰੋ, ਵਧੀਆ ਵਧੀਆ ਕਮੈਂਟ ਵੀ ਕਰਿਆ ਕਰੋ। ਤੇ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਧੰਨਵਾਦ ਜੀ।